ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਬਹੁਤ ਹੀ ਮੁਕੱਦਸ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ, ਜਿੱਥੇ ਸਿੱਖ ਪੰਥ ਦੇ ਬਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਹੁਤ ਲੰਮਾ ਸਮਾਂ ਗੁਜ਼ਾਰਿਆ। ਯਾਨੀ ਕਿ ਇਤਿਹਾਸਕ ਕਥਨ ਅਨੁਸਾਰ ਗੁਰੂ ਸਾਹਿਬ ਇਸ ਜਗ੍ਹਾ ਤੇ 14 ਸਾਲ 9 ਮਹੀਨੇ ਰਹੇ। ਵੱਡੀਆਂ ਸੇਵਾਵਾਂ ਤੇ ਰੂਹਾਨੀਅਤ ਦਾ ਜਿਹੜਾ ਗੁਰੂ ਸਾਹਿਬ ਨੇ ਪ੍ਰਚਾਰ ਜਿਹੜਾ ਗੁਰਬਾਣੀ ਤੋਂ ਸ਼ੁਰੂਆਤ ਕੀਤੀ ਹੈ, ਉਹ ਇਸ ਪਾਵਨ ਪਵਿੱਤਰ ਸਥਾਨ ਤੋਂ ਕੀਤੀ ਹੈ। ਇਹ ਉਹ ਵੇਈਂ ਨਦੀ ਹੈ ਜਿੱਥੇ ਗੁਰੂ ਸਾਹਿਬਾਨ ਇਸ਼ਨਾਨ ਕਰਨ ਆਉਂਦੇ, ਉਸ ਜਗ੍ਹਾ ਤੇ ਬੈਠ ਕੇ ਪ੍ਰਭੂ ਭਗਤੀ ਦਾ ਸਿਮਰਨ ਕਰਦੇ। ਔਰ ਇਸੇ ਹੀ ਵੇਈਂ ਨਦੀ ਦੇ ਵਿੱਚ ਕਹਿੰਦੇ ਇੱਕ ਦਿਨ ਗੁਰੂ ਸਾਹਿਬ ਜੀ ਨੇ ਆਪਣੇ ਆਪ ਨੂੰ ਫਿਰ ਪ੍ਰਗਟ ਕੀਤਾ। ਇਸੇ ਵੇਈਂ ਨਦੀ ਦੇ ਕੰਢੇ ਤੇ ਬੈਠ ਕੇ ਜਿਹੜਾ ਅਸੀਂ ਅੱਜ ਮੂਲ ਮੰਤਰ ਉਚਾਰਨ ਕਰਦੇ ਹਾਂ, ਉਸ ਮੂਲ ਮੰਤਰ ਦਾ ਉਚਾਰਨ ਕੀਤਾ। ਬਹੁਤ ਹੀ ਪਵਿੱਤਰ ਸਥਾਨ ਹੈ। ਜੇਕਰ ਦੇਖਿਆ ਜਾਵੇ ਤੇ ਸਿੱਖਾਂ ਦਾ ਦੂਜਾ ਨਨਕਾਣਾ ਸਾਹਿਬ ਇੱਥੇ ਹੈ। ਗੁਰੂ ਕੀਆਂ ਸੰਗਤਾਂ ਬਹੁਤ ਦੂਰ ਦੁਰਾਡੇ ਤੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਕਿਉਂਕਿ ਦੋ ਮਹਾਨ ਸਥਾਨ ਨੇ ਜਿੱਥੇ ਗੁਰੂ ਸਾਹਿਬ ਜੀ ਦਾ ਜਨਮ ਹੋਇਆ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ। ਨਨਕਾਣਾ ਸਾਹਿਬ, ਉਹ ਵੀ ਲਹਿੰਦੇ ਪੰਜਾਬ ਪਾਕਿਸਤਾਨ 'ਚ ਰਹਿ ਗਿਆ, ਤੇ ਇੱਕ ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਅੰਤਮ ਸਮਾਂ ਗੁਜ਼ਾਰਿਆ, ਕਰਤਾਰਪੁਰ ਦੀ ਉਹ ਪਾਵਨ ਪਵਿੱਤਰ ਧਰਤੀ, ਉਹ ਵੀ ਜਿਹੜੀ ਹੈ ਪਾਕਿਸਤਾਨ ਵਿੱਚ ਰਹਿ ਗਈ ਹੈ। ਇਹ ਜਿਹੜਾ ਪਾਵਨ ਪਵਿੱਤਰ ਸਥਾਨ ਹੈ, ਇਹ ਪੰਜਾਬ ਦੇ ਵਿੱਚ ਜਿੱਥੇ ਕਿ ਸਿੱਖ ਪੰਥ ਅੱਜ ਆਪਣੇ ਇਸ ਨਨਕਾਣਾ ਸਾਹਿਬ ਨੂੰ ਵੀ ਵੱਡੀ ਗਿਣਤੀ ਵਿੱਚ ਆ ਕੇ ਰੋਜ਼ ਨਤਮਸਤਕ ਹੁੰਦਾ। ਸੰਧੂ ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਆ ਕੇ, ਜਿਹੜਾ ਕਿਵੇਂ ਰੂਹਾਨੀਅਤ ਦਾ ਸਕੂਨ ਨਹੀਂ ਮਿਲਦਾ?
ਵਿਰਕ ਸਾਹਿਬ, ਜਿਹੜਾ ਸਾਡੇ ਗੁਰੂ ਸਾਹਿਬਾਨ ਨੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ, ਜਿਵੇਂ ਕਿ ਤੁਸੀਂ ਇਤਿਹਾਸ ਬਾਰੇ ਸਾਰਾ ਕੁਝ ਦੱਸਿਆ, ਇੱਥੇ ਆ ਕੇ ਅੱਜ ਵੀ ਐਦਾਂ ਮਹਿਸੂਸ ਹੁੰਦਾ ਵੀ ਗੁਰੂ ਸਾਹਿਬ ਇੱਥੇ ਜਿਵੇਂ ਬਿਰਾਜਮਾਨ ਹੋਣ, ਕਿਉਂਕਿ ਇਹਨਾਂ ਦੀ ਜਿਹੜੀ ਗੁਰੂ ਸਾਹਿਬ ਨੇ ਜੋ ਇੱਥੇ ਸਥਾਨ ਬਣਾਇਆ ਗਿਆ ਹੈ ਜਾਂ ਇੱਥੇ ਜਿਹੜਾ ਸਿਸਟਮ ਹੈ, ਉਹਨੂੰ ਸਾਰਿਆਂ ਨੂੰ ਵੇਖ ਕੇ ਬੜਾ ਆਨੰਦ ਜਿਹਾ ਮਹਿਸੂਸ ਹੁੰਦਾ ਹੈ ਤੇ ਦਿਲ ਨੂੰ ਬੜਾ ਇੱਕ ਮਤਲਬ ਸਕੂਨ ਜਿਹਾ ਪ੍ਰਾਪਤ ਹੁੰਦਾ ਹੈ ਵਿਰਕ ਸਾਹਿਬ।
ਹਾਂਜੀ ਸੰਧੂ ਸਾਹਿਬ, ਇਹਦੇ ਨਾਲ ਨਾਲ ਨਾ ਹੋਰ ਵੀ ਬਹੁਤ ਸਾਰੇ ਇਤਿਹਾਸਕ ਸਥਾਨ ਨੇ ਇੱਥੇ, ਜਿੱਥੇ ਗੁਰੂ ਸਾਹਿਬ ਜੀ ਨੇ 13 13 ਤੋਲਿਆ, ਹੱਟ ਸਾਹਿਬ ਗੁਰਦੁਆਰਾ ਸਾਹਿਬ ਹੈ, ਨਾਲ ਹੀ ਬੇਬੇ ਨਾਨਕੀ ਜੀ ਦਾ ਘਰ ਹੈ ਇਸ ਜਗ੍ਹਾ ਦੇ ਉੱਤੇ, ਉਹ ਵੀ ਸਥਾਨ ਨੇ। ਹੋਰ ਵੀ ਇੱਥੇ ਥੋੜ੍ਹੀ ਦੂਰ ਹੀ ਇੱਥੇ ਗੁਰਦੁਆਰਾ ਡੱਲਾ ਸਾਹਿਬ ਹੈ, ਜਿੱਥੇ ਵੀ ਮਤਲਬ ਬਹੁਤ ਵੱਡੇ ਗੁਰੂ ਸਾਹਿਬਾਨ ਸਾਡੇ ਪੰਚਮ ਪਾਤਸ਼ਾਹ ਮਹਾਰਾਜ, ਛੇਵੇਂ ਪਾਤਸ਼ਾਹ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਉਹ ਵੀ। ਇਸ ਕਰਕੇ ਇਹ ਬੜਾ ਹੀ ਪਵਿੱਤਰ ਇਲਾਕਾ ਹੈ ਇਸ ਇਲਾਕੇ ਦੇ ਵਿੱਚ ਨਾ ਗੁਰੂ ਕੀਆਂ ਸੰਗਤਾਂ, ਔਰ ਇੱਕ ਠੰਡਾ ਇਲਾਕਾ ਹੈ।
ਜੀ। ਜੀ, ਬਿਲਕੁਲ।
ਦਰਿਆ ਦਾ ਕੰਢਾ ਵੀ ਨੇੜੇ ਹੈ।
ਜੀ।
ਤੇ ਇਹ ਖਾਸ ਕਰਕੇ ਜਿਹੜੀ ਇਹ ਵੇਈਂ ਨਦੀ ਹੈ, ਇਹਦਾ ਸਾਡੇ ਨਾਲ ਬਹੁਤ ਵੱਡਾ, ਕਹਿੰਦੇ ਨੇ ਇਤਿਹਾਸਕ ਮਹੱਤਤਾ ਹੈ ਸਾਡੀ। ਤੇ ਬਾਕੀ ਜਿਹੜੀ ਇੱਥੇ ਦਾ ਜਿਹੜਾ ਅੱਜ ਵਾਤਾਵਰਨ ਹੈ ਜਾਂ ਇੱਥੋਂ ਦਾ ਜਿਹੜਾ ਮੌਸਮ ਹੈ, ਉਹ ਜਦੋਂ ਸੰਗਤਾਂ ਆ ਕੇ ਆਨੰਦ ਨਾਲ ਵੇਖਦੀਆਂ ਨੇ ਤੇ ਉਹਨਾਂ ਦਾ ਮਨ ਬੜਾ ਪ੍ਰਸੰਨ ਹੁੰਦਾ ਹੈ।
ਜੀ ਵਿਰਕ ਸਾਹਿਬ, ਇੱਥੇ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਇਹ ਤੋਂ 13 13 ਤੋਲਦੇ ਸੀਗੇ, ਉਹ ਸਥਾਨ ਵੀ ਇਸ ਜਗ੍ਹਾ ਤੇ ਮੌਜੂਦ ਹੈ।
ਹਾਂਜੀ,
ਤੇ ਉਹ ਸਮੇਂ ਦੇ ਕਹਿੰਦੇ ਵੱਟੇ ਵੀ ਜਿਹੜੇ ਹੈਗੇ ਆ, ਉਹ ਵੀ ਉੱਥੇ ਮਤਲਬ ਬਿਰਾਜਮਾਨ ਨੇ।
ਹਾਂਜੀ, ਹਾਂਜੀ, ਬਿਲਕੁਲ, ਉਹ ਸੰਭਾਲ ਕੇ ਰੱਖੇ ਹੋਏ ਨੇ ਸਾਰੇ ਉਵੇਂ। ਤੇ ਇਹ ਜਿਹੜੀਆਂ ਪਵਿੱਤਰ ਥਾਵਾਂ ਨੇ ਜੀ, ਇੱਥੇ ਜਿਵੇਂ ਹੁਣ ਗੁਰਦੁਆਰਾ ਬੇਰ ਸਾਹਿਬ ਹੈ, ਜਿਹੜਾ ਮੁੱਖ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਸਾਹਿਬ ਜੀ ਜਿਵੇਂ ਵੱਡੀ ਵੱਡੀ ਮਹਾਨ ਬਖਸ਼ਿਸ਼ ਹੈ, ਉੱਥੇ ਪ੍ਰਭੂ ਭਗਤੀ ਦਾ ਜਿਹੜਾ ਸਿਮਰਨ ਹੈ, ਗੁਰੂ ਸਾਹਿਬ ਜੀ ਨੇ ਉੱਥੇ ਬੈਠ ਕੇ ਕੋਲ ਕਰਿਆ ਕਰਦੇ ਸਨ। ਉਹ ਆਪਾਂ ਸਥਾਨ ਦੇ ਸਾਰਿਆਂ ਨੇ ਦਰਸ਼ਨ ਕੀਤੇ ਆ ਜੀ। ਤੇ ਗੁਰੂ ਕੀਆਂ ਸੰਗਤਾਂ ਵੀ ਬੜੀ ਦੂਰ ਦੁਰੇਡਿਓਂ ਆ ਕੇ ਦਰਸ਼ਨ ਕਰਦੀਆਂ ਨੇ। ਸਾਡਾ ਇਹ ਵੀਡੀਓ ਬਣਾਉਣ ਦਾ ਮੁੱਖ ਮਕਸਦ ਇਹ ਹੈ ਕਿ ਅਜੇ ਤੱਕ ਵੀ ਬਹੁਤ ਸਾਰੇ ਇਹੋ ਜਿਹੇ ਸਰੀਰ ਹੋਣਗੇ ਜਿਨ੍ਹਾਂ ਨੇ ਇਹ ਦਰਸ਼ਨ ਨਹੀਂ ਕੀਤੇ।
ਜਿਨ੍ਹਾਂ ਨੇ ਵਿਰਕ ਸਾਹਿਬ, ਮੈਂ ਵੀ ਇਹ ਗੱਲ ਕਰਨ ਲੱਗਾ ਸੀਗਾ ਕਿ ਜਿਵੇਂ ਮੁਸਲਮਾਨ ਵੀਰ ਹਜ ਕਰਨ ਜਾਂਦੇ ਆ, ਮੱਕੇ ਦੇ, ਜਿਹੜਾ ਕੋਈ ਵੀ ਸਿੱਖ ਹੈ, ਜਿਵੇਂ ਕੋਈ ਸਿੱਖ ਸਰੀਰ ਨੇ ਦੂਰ ਦੁਰਾਡੇ ਰਹਿੰਦੇ ਆ, ਮੈਨੂੰ ਲੱਗਦਾ ਵੀ ਉਹ ਸਿੱਖ ਜਿਹੜਾ ਸਾਡਾ ਕਿਤੇ ਵੀ ਰਹਿੰਦਾ, ਉਹਨੂੰ ਇੱਕ ਵਾਰੀ ਇਸ ਸਥਾਨ ਤੇ ਆਣ ਕੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਆ।
ਹਾਂਜੀ, ਹਾਂਜੀ। ਜੀ। ਬਿਲਕੁਲ, ਬਿਲਕੁਲ। ਜਿਹੜਾ ਪਾਕਿਸਤਾਨ ਦੇ ਵਿੱਚ ਨਹੀਂ ਜਾ ਸਕਿਆ, ਨਾ ਨਨਕਾਣਾ ਸਾਹਿਬ ਜਾ ਸਕਿਆ, ਨਾ ਕਰਤਾਰਪੁਰ ਸਾਹਿਬ ਜਾ ਸਕਿਆ, ਉਹਨੂੰ ਇਸ ਪਵਿੱਤਰ ਧਰਤੀ ਤੇ ਜ਼ਰੂਰ ਆ ਕੇ ਦਰਸ਼ਨ ਕਰਨੇ ਚਾਹੀਦੇ ਆ।
ਜੀ ਜੀ। ਹਾਂਜੀ, ਸਾਹਿਬ, ਦੇਖੋ,
ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਵਿਆਹ ਵੀ ਇੱਥੇ ਹੋਇਆ।
ਵਿਆਹ ਵੀ ਇੱਥੇ ਹੋਇਆ ਜੀ।
ਬਰਾਤਾਂ ਚੜ੍ਹਦੀਆਂ ਨੇ, ਬਟਾਲਾ ਸ਼ਹਿਰ ਨੂੰ ਜਾਂਦੀਆਂ ਨੇ। ਇਹ ਮਤਲਬ ਬਹੁਤ ਸਾਰੇ ਅਲੌਕਿਕ ਚੀਜ਼ਾਂ ਜਿਹੜੀਆਂ ਨੇ, ਇਤਿਹਾਸਕ ਪੱਖ ਦੀਆਂ ਚੀਜ਼ਾਂ ਨੇ, ਇਸ ਸਥਾਨ ਦੇ ਨਾਲ ਜੁੜੀਆਂ ਹੋਈਆਂ ਨੇ ਸਾਡੀਆਂ। ਹਾਂਜੀ।
ਬਿਲਕੁਲ, ਬਿਲਕੁਲ। ਵਿਰਕ ਸਾਹਿਬ, ਦੇਖੋ, ਜਦੋਂ ਦੇ ਆਪਾਂ ਆਏ ਆ, ਮੈਨੂੰ ਲੱਗਦਾ ਕਾਫੀ 2-3 ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਆਪਾਂ ਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਘੁੰਮਦਿਆਂ ਨੂੰ, ਦਰਸ਼ਨ ਕਰਦਿਆਂ ਨੂੰ। ਜਿਹੜੀ ਚੀਜ਼ ਵੱਲ ਵੇਖ ਲਈਦਾ, ਉੱਥੇ ਹੀ ਬੜਾ ਮਨ ਟਿਕ ਜਾਂਦਾ।
ਮਨ ਟਿਕ ਜਾਂਦਾ।
ਦੇਖੋ, ਜਿਵੇਂ ਅੰਦਰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਏ, ਉਹ ਇੱਕ ਇਹੋ ਜਿਹਾ ਨਜ਼ਾਰਾ ਜਿਹਾ ਮੈਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਬੰਦਾ ਸਵਰਗ ਦੇ ਵਿੱਚ ਜਾ ਕੇ, ਇਹ ਸਵਰਗ ਆਪਾਂ ਵੇਖਿਆ ਨਹੀਂ, ਪਰ ਮੈਂ ਕਹਿੰਦਾ ਵੀ ਮੈਂ ਉੱਥੇ ਅੰਦਰ ਜਦੋਂ ਖੜ੍ਹਾ, ਮੇਰੀ ਇੰਨੀ ਫੀਲਿੰਗ ਸੀ ਅੰਦਰ ਦੀ ਜੁੜ ਗਈ ਗੁਰੂ ਸਾਹਿਬ ਨਾਲ ਕਿ ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਵੀ ਮੈਂ ਪਤਾ ਨਹੀਂ ਕਿਹੜੀ ਥਾਂ ਤੇ ਆ ਗਿਆ। ਇੰਨਾ ਸੋਹਣਾ ਦਰਬਾਰ ਵੇਖ ਕੇ ਬੜਾ ਮਨ ਨੂੰ
ਇਹ ਕੀ, ਇਹੀ ਤਾਂ ਇੱਕ ਬੜੀ ਵੱਡੀ ਦਾਤ ਸਾਨੂੰ ਸੱਚੇ ਪਾਤਸ਼ਾਹ ਨੇ ਬਖਸ਼ੀ ਹੈ।
ਜੀ।
ਇਹੀ ਤਾਂ ਇੱਕ ਸਾਡੇ ਤੇ ਕਿਰਪਾ ਕੀਤੀ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਿੱਖ ਪੰਥ ਨੂੰ ਚਲਾ ਕੇ। ਜਿੱਥੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸਾਨੂੰ ਸੰਦੇਸ਼ ਦਿੱਤਾ, ਜੀ। ਉੱਥੇ ਜਿਹੜਾ ਸਾਡੇ ਗੁਰਧਾਮ ਨੇ, ਜੀ। ਇਹ ਵੀ ਇੱਕ ਸਾਨੂੰ ਅਲੌਕਿਕ ਆਨੰਦ ਦਿੰਦੇ ਨੇ। ਤੇ ਪੂਰੀ ਦੁਨੀਆ ਦੇ ਵਿੱਚ ਸਾਡਾ ਵੱਡਾ ਵੱਡਾ ਮਾਣ ਹੈ ਇਹਨਾਂ ਕਰਕੇ। ਜੀ। ਅੱਜ ਬੇਸ਼ੱਕ ਬਹੁਤ ਸਾਰੀਆਂ ਤਾਕਤਾਂ ਸਾਡੇ ਸਿੱਖਾਂ ਦੇ ਵਿੱਚ ਦਫਾੜ ਪਾ ਕੇ ਸਾਡੇ ਤੋਂ ਹੀ ਕੂੜ ਪ੍ਰਚਾਰ ਕਰਵਾ ਰਹੀਆਂ ਨੇ, ਬਿਲਕੁਲ। ਆਪਦੇ ਗੁਰਧਾਮਾਂ ਬਾਰੇ, ਆਪਦੀਆਂ ਸਿੱਖ ਸਿਧਾਂਤਾਂ ਬਾਰੇ। ਪਰ ਇਹ ਗੱਲ ਸਾਨੂੰ ਵਿਚਾਰ ਲੈਣੀ ਚਾਹੀਦੀ ਹੈ ਕਿ ਇਹ ਜਿਹੜੇ ਸਾਡੇ ਸੋਮੇ ਨੇ, ਜੋ ਗੁਰਸਿੱਖੀ ਦੇ ਪ੍ਰਚਾਰ ਦੇ ਜਿਹੜੇ ਸੋਮੇ ਨੇ, ਸਾਡੇ ਜਿਹੜੇ ਗੁਰਧਾਮ ਨੇ, ਇਹ ਬੜਾ ਹੀ ਇੱਕ ਸਾਡੇ ਵਾਸਤੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬੜੀ ਵੱਡੀ ਪ੍ਰੇਰਨਾ ਸਰੋਤ ਨੇ। ਇਹ ਸਾਨੂੰ ਸੰਭਾਲ ਕੇ ਰੱਖਣੇ ਚਾਹੀਦੇ ਤੇ ਇਹਨਾਂ ਦੇ ਦਰਸ਼ਨ ਦੀਦਾਰੇ ਸਾਨੂੰ ਸਾਰਿਆਂ ਨੂੰ ਕਰਦੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਨੇ ਇੱਥੇ ਗੁਰੂ ਸਾਹਿਬ ਜੀ ਦਾ ਜਨਮ ਹੋਇਆ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ। ਨਨਕਾਣਾ ਸਾਹਿਬ, ਉਹ ਵੀ ਲਹਿੰਦੇ ਪੰਜਾਬ ਪਾਕਿਸਤਾਨ 'ਚ ਰਹਿ ਗਿਆ। ਤੇ ਇੱਕ ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਅੰਤਮ ਸਮਾਂ ਗੁਜ਼ਾਰਿਆ, ਕਰਤਾਰਪੁਰ ਦੀ ਉਹ ਪਾਵਨ ਪਵਿੱਤਰ ਧਰਤੀ, ਉਹ ਵੀ ਜਿਹੜੀ ਹੈ ਪਾਕਿਸਤਾਨ ਵਿੱਚ ਰਹਿ ਗਈ ਹੈ। ਇਹ ਜਿਹੜਾ ਪਾਵਨ ਪਵਿੱਤਰ ਸਥਾਨ ਹੈ, ਇਹ ਪੰਜਾਬ ਦੇ ਵਿੱਚ ਜਿੱਥੇ ਕਿ ਸਿੱਖ ਪੰਥ ਅੱਜ ਆਪਣੇ ਇਸ ਨਨਕਾਣਾ ਸਾਹਿਬ ਨੂੰ ਵੀ ਵੱਡੀ ਗਿਣਤੀ ਵਿੱਚ ਆ ਕੇ ਰੋਜ਼ ਨਤਮਸਤਕ ਹੁੰਦਾ। ਸੰਧੂ ਸਾਹਿਬ, ਕਿਵੇਂ ਲੱਗ ਰਿਹਾ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਆ ਕੇ, ਜਿਹੜਾ ਕਿਵੇਂ ਰੂਹਾਨੀਅਤ ਦਾ ਸਕੂਨ ਨਹੀਂ ਮਿਲਦਾ?
ਵਿਰਕ ਸਾਹਿਬ, ਜਿਹੜਾ ਸਾਡੇ ਗੁਰੂ ਸਾਹਿਬਾਨ ਨੇ, ਧੰਨ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ, ਜਿਵੇਂ ਕਿ ਤੁਸੀਂ ਇਤਿਹਾਸ ਬਾਰੇ ਸਾਰਾ ਕੁਝ ਦੱਸਿਆ, ਇੱਥੇ ਆ ਕੇ ਅੱਜ ਵੀ ਐਦਾਂ ਮਹਿਸੂਸ ਹੁੰਦਾ ਵੀ ਗੁਰੂ ਸਾਹਿਬ ਇੱਥੇ ਜਿਵੇਂ ਬਿਰਾਜਮਾਨ ਹੋਣ, ਕਿਉਂਕਿ ਇਹਨਾਂ ਦੀ ਜਿਹੜੀ ਗੁਰੂ ਸਾਹਿਬ ਨੇ ਜੋ ਇੱਥੇ ਸਥਾਨ ਬਣਾਇਆ ਗਿਆ ਹੈ ਜਾਂ ਇੱਥੇ ਜਿਹੜਾ ਸਿਸਟਮ ਹੈ, ਉਹਨੂੰ ਸਾਰਿਆਂ ਨੂੰ ਵੇਖ ਕੇ ਬੜਾ ਆਨੰਦ ਜਿਹਾ ਮਹਿਸੂਸ ਹੁੰਦਾ ਹੈ ਤੇ ਦਿਲ ਨੂੰ ਬੜਾ ਇੱਕ ਮਤਲਬ ਸਕੂਨ ਜਿਹਾ ਪ੍ਰਾਪਤ ਹੁੰਦਾ ਹੈ ਵਿਰਕ ਸਾਹਿਬ।
ਹਾਂਜੀ ਸੰਧੂ ਸਾਹਿਬ, ਇਹਦੇ ਨਾਲ ਨਾਲ ਨਾ ਹੋਰ ਵੀ ਬਹੁਤ ਸਾਰੇ ਇਤਿਹਾਸਕ ਸਥਾਨ ਨੇ ਇੱਥੇ, ਜਿੱਥੇ ਗੁਰੂ ਸਾਹਿਬ ਜੀ ਨੇ 13 13 ਤੋਲਿਆ। ਹੱਟ ਸਾਹਿਬ ਗੁਰਦੁਆਰਾ ਸਾਹਿਬ ਹੈ, ਨਾਲ ਹੀ ਬੇਬੇ ਨਾਨਕੀ ਜੀ ਦਾ ਘਰ ਹੈ ਇਸ ਜਗ੍ਹਾ ਦੇ ਉੱਤੇ, ਉਹ ਵੀ ਸਥਾਨ ਨੇ। ਹੋਰ ਵੀ ਇੱਥੇ ਥੋੜ੍ਹੀ ਦੂਰ ਹੀ ਇੱਥੇ ਗੁਰਦੁਆਰਾ ਡੱਲਾ ਸਾਹਿਬ ਹੈ, ਜਿੱਥੇ ਵੀ ਮਤਲਬ ਬਹੁਤ ਵੱਡੇ ਗੁਰੂ ਸਾਹਿਬਾਨ ਸਾਡੇ ਪੰਚਮ ਪਾਤਸ਼ਾਹ ਮਹਾਰਾਜ, ਛੇਵੇਂ ਪਾਤਸ਼ਾਹ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਉਹ ਵੀ। ਇਸ ਕਰਕੇ ਇਹ ਬੜਾ ਹੀ ਪਵਿੱਤਰ ਇਲਾਕਾ ਹੈ।
ਜੀ।
ਇਸ ਇਲਾਕੇ ਦੇ ਵਿੱਚ ਨਾ ਗੁਰੂ ਕੀਆਂ ਸੰਗਤਾਂ, ਔਰ ਇੱਕ ਠੰਡਾ ਇਲਾਕਾ ਹੈ।
ਜੀ, ਬਿਲਕੁਲ।
ਦਰਿਆ ਦਾ ਕੰਢਾ ਵੀ ਨੇੜੇ ਹੈ।
ਜੀ।
ਤੇ ਇਹ ਖਾਸ ਕਰਕੇ ਜਿਹੜੀ ਇਹ ਵੇਈਂ ਨਦੀ ਹੈ, ਇਹਦਾ ਸਾਡੇ ਨਾਲ ਬਹੁਤ ਵੱਡਾ, ਕਹਿੰਦੇ ਨੇ ਇਤਿਹਾਸਕ ਮਹੱਤਤਾ ਹੈ ਸਾਡੀ। ਤੇ ਬਾਕੀ ਜਿਹੜੀ ਇੱਥੇ ਦਾ ਜਿਹੜਾ ਅੱਜ ਵਾਤਾਵਰਨ ਹੈ ਜਾਂ ਇੱਥੋਂ ਦਾ ਜਿਹੜਾ ਮੌਸਮ ਹੈ, ਉਹ ਜਦੋਂ ਸੰਗਤਾਂ ਆ ਕੇ ਆਨੰਦ ਨਾਲ ਵੇਖਦੀਆਂ ਨੇ ਤੇ ਉਹਨਾਂ ਦਾ ਮਨ ਬੜਾ ਪ੍ਰਸੰਨ ਹੁੰਦਾ ਹੈ।
ਜੀ। ਵਿਰਕ ਸਾਹਿਬ, ਇੱਥੇ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਇਹ ਤੋਂ 13 13 ਤੋਲਦੇ ਸੀਗੇ, ਉਹ ਸਥਾਨ ਵੀ ਇਸ ਜਗ੍ਹਾ ਤੇ ਮੌਜੂਦ ਹੈ।
ਹਾਂਜੀ,
ਤੇ ਉਹ ਸਮੇਂ ਦੇ ਕਹਿੰਦੇ ਵੱਟੇ ਵੀ ਜਿਹੜੇ ਹੈਗੇ ਆ, ਉਹ ਵੀ ਉੱਥੇ ਮਤਲਬ ਬਿਰਾਜਮਾਨ ਨੇ।
ਹਾਂਜੀ, ਹਾਂਜੀ, ਬਿਲਕੁਲ, ਉਹ ਸੰਭਾਲ ਕੇ ਰੱਖੇ ਹੋਏ ਨੇ ਸਾਰੇ ਉਵੇਂ। ਤੇ ਇਹ ਜਿਹੜੀਆਂ ਪਵਿੱਤਰ ਥਾਵਾਂ ਨੇ ਜੀ, ਇੱਥੇ ਜਿਵੇਂ ਹੁਣ ਗੁਰਦੁਆਰਾ ਬੇਰ ਸਾਹਿਬ ਹੈ, ਜਿਹੜਾ ਮੁੱਖ ਗੁਰਦੁਆਰਾ ਸਾਹਿਬ ਹੈ, ਉੱਥੇ ਗੁਰੂ ਸਾਹਿਬ ਜੀ ਜਿਵੇਂ ਵੱਡੀ ਵੱਡੀ ਮਹਾਨ ਬਖਸ਼ਿਸ਼ ਹੈ, ਉੱਥੇ ਪ੍ਰਭੂ ਭਗਤੀ ਦਾ ਜਿਹੜਾ ਸਿਮਰਨ ਹੈ, ਗੁਰੂ ਸਾਹਿਬ ਜੀ ਨੇ ਉੱਥੇ ਬੈਠ ਕੇ ਕੋਲ ਕਰਿਆ ਕਰਦੇ ਸਨ। ਉਹ ਆਪਾਂ ਸਥਾਨ ਦੇ ਸਾਰਿਆਂ ਨੇ ਦਰਸ਼ਨ ਕੀਤੇ ਹੈ ਤੇ ਗੁਰੂ ਕੀਆਂ ਸੰਗਤਾਂ ਵੀ ਬੜੀ ਦੂਰ ਦੁਰੇਡਿਓਂ ਆ ਕੇ ਦਰਸ਼ਨ ਕਰਦੀਆਂ ਨੇ।
ਜੀ।
ਸਾਡਾ ਇਹ ਵੀਡੀਓ ਬਣਾਉਣ ਦਾ ਮੁੱਖ ਮਕਸਦ ਇਹ ਹੈ ਕਿ ਅਜੇ ਤੱਕ ਵੀ ਬਹੁਤ ਸਾਰੇ ਇਹੋ ਜਿਹੇ ਸਰੀਰ ਹੋਣਗੇ ਜਿਨ੍ਹਾਂ ਨੇ ਇਹ ਦਰਸ਼ਨ ਨਹੀਂ ਕੀਤੇ।
ਜਿਨ੍ਹਾਂ ਨੇ ਵਿਰਕ ਸਾਹਿਬ, ਮੈਂ ਵੀ ਇਹ ਗੱਲ ਕਰਨ ਲੱਗਾ ਸੀਗਾ ਕਿ ਜਿਵੇਂ ਮੁਸਲਮਾਨ ਵੀਰ ਹਜ ਕਰਨ ਜਾਂਦੇ ਆ, ਮੱਕੇ ਦੀ, ਜਿਹੜਾ ਕੋਈ ਵੀ ਸਿੱਖ ਹੈ, ਜਿਵੇਂ ਕੋਈ ਸਿੱਖ ਸਰੀਰ ਨੇ ਦੂਰ ਦੁਰਾਡੇ ਰਹਿੰਦੇ ਆ, ਮੈਨੂੰ ਲੱਗਦਾ ਵੀ ਉਹ ਸਿੱਖ ਜਿਹੜਾ ਸਾਡਾ ਕਿਤੇ ਵੀ ਰਹਿੰਦਾ, ਉਹਨੂੰ ਇੱਕ ਵਾਰੀ ਇਸ ਸਥਾਨ ਤੇ ਆਣ ਕੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਆ।
ਹਾਂਜੀ, ਹਾਂਜੀ। ਜੀ। ਬਿਲਕੁਲ, ਬਿਲਕੁਲ। ਜਿਹੜਾ ਪਾਕਿਸਤਾਨ ਦੇ ਵਿੱਚ ਨਹੀਂ ਜਾ ਸਕਿਆ, ਨਾ ਨਨਕਾਣਾ ਸਾਹਿਬ ਜਾ ਸਕਿਆ, ਨਾ ਕਰਤਾਰਪੁਰ ਸਾਹਿਬ ਜਾ ਸਕਿਆ, ਉਹਨੂੰ ਇਸ ਪਵਿੱਤਰ ਧਰਤੀ ਤੇ ਜ਼ਰੂਰ ਆ ਕੇ ਦਰਸ਼ਨ ਕਰਨੇ ਚਾਹੀਦੇ ਆ।
ਜੀ। ਜੀ। ਹਾਂਜੀ, ਸਾਹਿਬ, ਦੇਖੋ,
ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਵਿਆਹ ਵੀ ਇੱਥੇ ਹੋਇਆ।
ਵਿਆਹ ਵੀ ਇੱਥੇ ਹੋਇਆ ਜੀ।
ਬਰਾਤਾਂ ਚੜ੍ਹਦੀਆਂ ਨੇ, ਬਟਾਲਾ ਸ਼ਹਿਰ ਨੂੰ ਜਾਂਦੀਆਂ ਨੇ। ਇਹ ਮਤਲਬ ਬਹੁਤ ਸਾਰੇ ਅਲੌਕਿਕ ਚੀਜ਼ਾਂ ਜਿਹੜੀਆਂ ਨੇ, ਇਤਿਹਾਸਕ ਪੱਖ ਦੀਆਂ ਚੀਜ਼ਾਂ ਨੇ, ਇਸ ਸਥਾਨ ਦੇ ਨਾਲ ਜੁੜੀਆਂ ਹੋਈਆਂ ਨੇ ਸਾਡੀਆਂ। ਹਾਂਜੀ।
ਬਿਲਕੁਲ, ਬਿਲਕੁਲ। ਵਿਰਕ ਸਾਹਿਬ, ਦੇਖੋ, ਜਦੋਂ ਦੇ ਆਪਾਂ ਆਏ ਆ, ਮੈਨੂੰ ਲੱਗਦਾ ਕਾਫੀ 2-3 ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਆਪਾਂ ਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਘੁੰਮਦਿਆਂ ਨੂੰ, ਦਰਸ਼ਨ ਕਰਦਿਆਂ ਨੂੰ। ਜਿਹੜੀ ਚੀਜ਼ ਵੱਲ ਵੇਖ ਲਈਦਾ, ਉੱਥੇ ਹੀ ਬੜਾ ਮਨ ਟਿਕ ਜਾਂਦਾ।
ਮਨ ਟਿਕ ਜਾਂਦਾ।
ਦੇਖੋ, ਜਿਵੇਂ ਅੰਦਰ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਏ, ਉਹ ਇੱਕ ਇਹੋ ਜਿਹਾ ਨਜ਼ਾਰਾ ਜਿਹਾ ਮੈਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਬੰਦਾ ਸਵਰਗ ਦੇ ਵਿੱਚ ਜਾ ਕੇ, ਇਹ ਸਵਰਗ ਆਪਾਂ ਵੇਖਿਆ ਨਹੀਂ, ਪਰ ਮੈਂ ਕਹਿੰਦਾ ਵੀ ਮੈਂ ਉੱਥੇ ਅੰਦਰ ਜਦੋਂ ਖੜਾ, ਮੇਰੀ ਇੰਨੀ ਫੀਲਿੰਗ ਸੀ ਅੰਦਰ ਦੀ ਜੁੜ ਗਈ ਗੁਰੂ ਸਾਹਿਬ ਨਾਲ ਕਿ ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਵੀ ਮੈਂ ਪਤਾ ਨਹੀਂ ਕਿਹੜੀ ਥਾਂ ਤੇ ਆ ਗਿਆ। ਇੰਨਾ ਸੋਹਣਾ ਦਰਬਾਰ ਵੇਖ ਕੇ ਬੜਾ ਮਨ ਨੂੰ ਸਕੂਨ ਮਿਲਿਆ।
ਦੇਖੋ, ਇਹ ਕੀ ਇਹੀ ਤਾਂ ਇੱਕ ਬੜੀ ਵੱਡੀ ਦਾਤ ਸਾਨੂੰ ਸੱਚੇ ਪਾਤਸ਼ਾਹ ਨੇ ਬਖਸ਼ੀ ਹੈ।
ਜੀ।
ਇਹੀ ਤਾਂ ਇੱਕ ਸਾਡੇ ਤੇ ਕਿਰਪਾ ਕੀਤੀ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਿੱਖ ਪੰਥ ਨੂੰ ਚਲਾ ਕੇ। ਜਿੱਥੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸਾਨੂੰ ਸੰਦੇਸ਼ ਦਿੱਤਾ, ਉੱਥੇ ਜਿਹੜਾ ਸਾਡੇ ਗੁਰਧਾਮ ਨੇ, ਇਹ ਵੀ ਇੱਕ ਸਾਨੂੰ ਅਲੌਕਿਕ ਆਨੰਦ ਦਿੰਦੇ ਨੇ ਤੇ ਪੂਰੀ ਦੁਨੀਆ ਦੇ ਵਿੱਚ ਸਾਡਾ ਵੱਡਾ ਵੱਡਾ ਮਾਣ ਹੈ ਇਹਨਾਂ ਕਰਕੇ।
ਜੀ। ਜੀ। ਜੀ।
ਅੱਜ ਬੇਸ਼ੱਕ ਬਹੁਤ ਸਾਰੀਆਂ ਤਾਕਤਾਂ ਸਾਡੇ ਸਿੱਖਾਂ ਦੇ ਵਿੱਚ ਦਫਾੜ ਪਾ ਕੇ ਸਾਡੇ ਤੋਂ ਹੀ ਕੂੜ ਪ੍ਰਚਾਰ ਕਰਵਾ ਰਹੀਆਂ ਨੇ, ਆਪਦੇ ਗੁਰਧਾਮਾਂ ਬਾਰੇ, ਆਪਦੀਆਂ ਸਿੱਖ ਸਿਧਾਂਤਾਂ ਬਾਰੇ, ਪਰ ਇਹ ਗੱਲ ਸਾਨੂੰ ਵਿਚਾਰ ਲੈਣੀ ਚਾਹੀਦੀ ਹੈ ਕਿ ਇਹ ਜਿਹੜੇ ਸਾਡੇ ਸੋਮੇ ਨੇ, ਜੋ ਗੁਰਸਿੱਖੀ ਦੇ ਪ੍ਰਚਾਰ ਦੇ ਜਿਹੜੇ ਸੋਮੇ ਨੇ, ਸਾਡੇ ਜਿਹੜੇ ਗੁਰਧਾਮ ਨੇ, ਇਹ ਬੜਾ ਹੀ ਇੱਕ ਸਾਡੇ ਵਾਸਤੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬੜੀ ਵੱਡੀ ਪ੍ਰੇਰਨਾ ਸਰੋਤ ਨੇ।
ਬਿਲਕੁਲ।
ਇਹ ਸਾਨੂੰ ਸੰਭਾਲ ਕੇ ਰੱਖਣੇ ਚਾਹੀਦੇ ਤੇ ਇਹਨਾਂ ਦੇ ਦਰਸ਼ਨ ਦੀਦਾਰੇ ਸਾਨੂੰ ਸਾਰਿਆਂ ਨੂੰ ਕਰਦੇ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।